ਅੱਗ ਲਾ ਦੋ, ਬੰਦ ਕਰ ਦੋ ਇਹਨੂੰ ਹਸਪੀਟਲ ਨੂੰ, ਹਸਪਤਾਲ ਨੂੰ ਬੰਦ ਕਰ ਦੋ ਇਹਨੂੰ। ਸਾਡੇ ਬਹੂ ਦੇ ਪਹਿਲਾ ਬੱਚਾ ਹੋਣ ਵਾਲਾ, ਆਤਮਾ ਨੇ ਕੱਢ ਦੇਣਾ।
ਇਹ ਹੈਲਥ ਮਿਨਿਸਟਰ ਤੱਕ ਜਾਣੀ ਚਾਹੀਦੀ ਹੈ ਗੱਲ, ਹੈਲਥ ਮਿਨਿਸਟਰ ਤੱਕ। ਸਾਲੇ ਜਲੂਸ ਕੱਢਿਆ ਹੋਇਆ ਇਹਨਾਂ ਦੇ। ਐਂਬੂਲੈਂਸ ਵੀ ਲੇਟ ਆਈ ਹੈ, ਡਿਲੀਵਰੀ ਵੀ ਦੇਖੋ ਕਿੰਨੀ ਕਿੰਨੀ ਦੇਖੋ ਕਿੰਨੀ ਸਟ੍ਰਿਕਟ ਆਈ।
ਉਹ ਵੀ ਪ੍ਰਾਈਵੇਟ ਲੈ ਕੇ ਚੱਲੇ ਆ।
ਸਾਲੇ ਇਹੋ ਜਿਹੇ ਲੀਡਰਾਂ ਦੇ ਲੱਖ ਲਾਹਨਤਾਂ ਨੇ।
ਜਿਹੜਾ ਬਹਿ ਜਾ ਕੁੱਤੇ ਸਾਲੇ ਇਕੱਠੇ ਹੋਏ ਨੇ, ਬੰਦ ਕਰ ਦੇ ਇਹਨੂੰ ਹਸਪੀਟਲ ਵਿੱਚ, ਚੱਲਦਾ ਨਹੀਂ ਤਾਂ।
ਇੱਥੇ ਇਲਾਜ ਦੇ ਦਸ ਦਸ ਲੱਖ ਦੇ ਦਾਅਵੇ ਕਰਦੇ ਨੇ, ਕਰ ਲਓ ਦਸ ਦਸ ਲੱਖ ਦੇ। ਆਹ ਪ੍ਰਾਈਵੇਟ ਐਂਬੂਲੈਂਸ ਲੈ ਕੇ ਜਾਵਾਂਗੇ ਅਸੀਂ ਹੁਣ। ਆਹ ਡਿਲੀਵਰੀ ਨਹੀਂ ਹੋ ਰਹੀ ਇੱਕ ਸਿਵਲ ਹਸਪੀਟਲ ਕੋਲੋਂ, ਡਿਲੀਵਰੀ ਨਹੀਂ ਹੋ ਰਹੀ ਸਿਵਲ, ਲੱਖ ਲਾਹਨਤਾਂ ਨੇ ਸਿਵਲ ਸਿਵਲ ਹਸਪੀਟਲ ਤੇ, ਡਿਲੀਵਰੀ ਨਹੀਂ ਹੁੰਦੀ ਇੱਕ।
ਬੱਚੇ ਦੀ ਪੋਟੀ ਨਿਕਲੀ ਹੋਈ ਸੀ, ਜਿਹਨੂੰ ਅਸੀਂ ਮੈਕੋਨੀਅਮ ਸਟੇਨਡ ਕਹਿੰਦੇ ਹਾਂ। ਮੈਕੋਨੀਅਮ ਸਟੇਨਡ ਵੀ ਇਸ ਤਰ੍ਹਾਂ ਦਾ ਥਿਕ ਮੈਕੋਨੀਅਮ ਸੀਗਾ ਜਿਹੜਾ ਉਹਦੀ ਸਾਰੇ ਲੰਗਸ ਦੇ ਵਿੱਚ ਕੀ ਕਹਿੰਦੇ ਗਿਆ ਹੋਇਆ ਸੀ। ਵੱਡੇ ਹਸਪੀਟਲ ਦੇ ਵਿੱਚ, ਰਜਿੰਦਰਾ ਹਸਪੀਟਲ ਵਿਖੇ ਭੇਜਿਆ ਗਿਆ, ਜਿੱਥੇ ਨਿੱਕੂ ਦਾ ਅਰੇਂਜਮੈਂਟ ਹੁੰਦਾ ਨਿਓਨੇਟਲ ਆਈਸੀਯੂ। ਦੇਖੋ, ਗਾਇਨਾਕੋਲੋਜਿਸਟ ਕਵਿਤਾ ਸ਼ਰਮਾ ਮੇਰੇ ਤੋਂ ਕੋਈ ਛੁੱਟੀ ਲੈ ਕੇ ਨਹੀਂ ਗਏ, ਪਰ ਉਹਨਾਂ ਵੱਲੋਂ ਇਹੀ ਸੀ ਪੇਸ਼ੈਂਟ ਨੂੰ ਤੁਸੀਂ ਰੈਫਰ ਕਰ ਦਿਓ। ਇਹ ਉਹਨਾਂ ਦਾ ਫਰਜ਼ ਬਣਦਾ ਕਿ ਵੀ ਆ ਕੇ ਕੀ ਕਹਿੰਦੇ ਮਰੀਜ਼ ਦੇਖਣ, ਔਰ ਮਰੀਜ਼ ਦੇਖ ਕੇ ਫਿਰ ਤੁਸੀਂ ਬਣਦਾ ਕੀ ਕਹਿੰਦੇ ਰੈਫਰ ਹੈ ਤੇ ਤੁਸੀਂ ਕਰੋ।
ਆਈ ਐਂਬੂਲੈਂਸ
ਆ ਗਏ ਜੀ, ਆ ਦੇਖੋ।
ਪੁੱਛ ਲਿਓ ਵੀ ਹੋਰ
ਆ ਦੱਸਿਓ ਵੀ ਤੁਹਾਨੂੰ ਸਾਂਭਦੇ ਨੇ ਬਰਾਬਰ ਖੜ ਕੇ ਮੜਾ ਦੱਸ।
ਕੁਛ ਵੀ ਨਹੀਂ, ਸਾਡੇ ਕੋਈ ਹੈ ਹੀ ਨਹੀਂ ਗੱਲਬਾਤ, ਕੋਈ ਸੁਣਦੇ ਹੀ ਨਹੀਂ ਪਏ ਜਮਾਂ ਹੀ।
ਸਾਨੂੰ ਨੌਂ ਮਹੀਨੇ ਹੋ ਗਏ ਘੁੰਮਦਿਆਂ ਨੂੰ।
ਨੌ ਮਹੀਨੇ ਹੋ ਗਏ ਸਾਨੂੰ ਆਉਂਦਿਆਂ ਨੂੰ।
ਨੌਂ ਮਹੀਨੇ ਪ੍ਰਾਈਵੇਟ ਵਾਂਗੂ ਪੈਸੇ ਦਿੱਤੇ ਨੇ ਇਹਨਾਂ ਨੂੰ, ਤਿੰਨ ਹਜ਼ਾਰ, ਪੱਚੀ ਸੌ ਐ ਅਸੀਂ ਦਿੱਤੇ ਇਹਨਾਂ ਨੂੰ।
ਕੁਛ ਵੀ ਨਹੀਂ, ਨਾਰਮਲ ਕੇਸ ਆ ਕਹਿੰਦੇ।
ਹਾਂ, ਬੋਲ ਸੱਚੀ ਬੋਲਦਾ।
ਬੋਲੋ ਬੋਲੋ।
ਇਹਦਾ ਬੰਦ ਕਰ ਦੇ ਇਹਨੂੰ ਹਸਪੀਟਲ ਨੂੰ।
ਹਾਂ, ਤਿੰਨ ਦਿਨ ਹੋ ਗਏ, ਛੇ ਵਜੇ ਤੋਂ, ਛੇ ਵਜੇ ਦਾ ਅਸੀਂ ਭੱਜਦੇ ਰਹੇ ਹਾਂ।
ਬੰਦ ਕਰ ਦਿਓ ਇਹ ਹਸਪੀਟਲ।
ਛੇ ਵਜੇ ਤੋਂ ਆ ਕੇ ਅਸੀਂ ਦੋ ਵਜੇ ਤੱਕ ਬਹਿੰਦੇ ਰਹੇ ਹਾਂ।
ਅੱਗ ਲਾ ਦੋ ਕਿ ਐਸੇ ਜਿਹੇ
ਅੱਗ ਲਾ ਦੋ, ਬੰਦ ਕਰ ਦੋ ਇਹਨੂੰ ਹਸਪੀਟਲ ਨੂੰ, ਹਸਪਤਾਲ ਨੂੰ ਬੰਦ ਕਰ ਦੋ ਇਹਨੂੰ। ਸਾਡੇ ਬਹੂ ਦੇ ਪਹਿਲਾ ਬੱਚਾ ਹੋਣ ਵਾਲਾ, ਇਹ ਕੰਮ ਇਹਨਾਂ ਨੇ ਕਰਿਆ।
ਟਾਈਮ ਸਿਰ ਨਹੀਂ ਆ ਰਹੀ ਐਂਬੂਲੈਂਸ ਵੀ, ਟਾਈਮ ਸਿਰ ਨਹੀਂ ਆਈ ਹੈਗੀ।
ਤੂੰ ਤਾਂ ਇਹਨਾਂ ਨੂੰ ਕਹਿ ਅੱਗ ਲਾ ਕੇ
ਅੱਧਾ ਘੰਟੇ ਦਾ ਟਾਈਮ ਦੇ ਰਹੇ ਐਂਬੂਲੈਂਸ ਵੀ।
ਨਰਸਾਂ ਨਰਸ ਦੇ ਕਹਿੰਦੇ ਬੱਚ- ਨਹੀਂ, ਗੱਲ ਸੁਣ, ਕਹਿੰਦੇ ਨਰਸ
ਅੱਗ ਲਾ ਦੋ ਕਿ ਭੈਣ ਚੋ ਬੰਦ ਕਰ ਦੋ ਸਾਲਿਆਂ ਨੂੰ। ਛੇ ਛੇ ਮਹੀਨੇ ਭੈਣ ਚੋ ਨੌ ਨੌ ਮਹੀਨੇ ਲਟਕਾ ਕੇ ਥੋੜੇ ਬਾਅਦ ਚੋਂ ਜਵਾਬ ਦਿੰਦੇ ਨੇ।
ਮੰਮੀ ਚੱਲ ਬੈਠਾ। ਹਸਪੀਟਲ ਬੰਦ ਕਰੋ ਸਾਲਾ, ਹਸਪੀਟਲ ਜਲੂਸ ਨਿਕਲਣਾ ਚਾਹੀਦਾ ਇਹਨਾਂ ਦਾ।
ਕਹਿੰਦੇ ਨਰਸ ਦੇ ਬੱਚਾ ਹੋਣ ਵਾਲਾ, ਸਾਡੇ ਬਹੂ ਦੇ ਬੱਚਾ ਨਹੀਂ ਹੋਣ ਵਾਲਾ,
ਹਸਪੀਟਲ ਦਾ ਜਲੂਸ ਨਿਕਲਣਾ ਚਾਹੀਦਾ ਇਹਨਾਂ ਦਾ।
ਨੂੰ ਬੰਦ ਕਰ ਦੋ ਸਾਲੇ ਭਲੂਣ ਇਹ ਭੈਣ ਚੋ ਕਾਹਦੇ ਹਸਪੀਟਲ ਵਾਲੇ ਚੋਰ ਭੈਣ ਚੋ ਬੈਠੇ
ਸਾਡੇ ਬਹੂ ਦੇ ਬੱਚਾ ਨਹੀਂ ਹੋਣ ਵਾਲਾ, ਉਹਦੇ ਕੋਲ ਨਰਸ
ਉਹ ਤੁਸੀਂ ਹੁਣ ਆਪਣਾ ਟਾਈਮ ਕੱਢੋ, ਫੇਰ ਦੇਖਾਂਗੇ।
ਨਾਲੇ ਕੁੱਤੇ ਭੈਣ ਚੋ।
ਕੱਢ ਲਿਆ ਟਾਈਮ ਤਾਂ ਪ੍ਰਮਾਤਮਾ ਨੇ ਕੱਢ ਦੇਣਾ।
ਇਹ ਹੈਲਥ ਮਿਨਿਸਟਰ ਤੱਕ ਜਾਣੀ ਚਾਹੀਦੀ ਹੈ ਗੱਲ, ਹੈਲਥ ਮਿਨਿਸਟਰ ਤੱਕ। ਸਾਰੇ ਜਲੂਸ ਕੱਢਿਆ ਹੋਇਆ ਇਹਨਾਂ ਦੇ। ਐਂਬੂਲੈਂਸ ਵੀ ਲੇਟ ਆਈ ਹੈ, ਡਿਲੀਵਰੀ ਵੀ ਦੇਖੋ ਕਿੰਨੀ ਕਿੰਨੀ ਦੇਖੋ ਕਿੰਨੀ ਸਟ੍ਰਿਕਟ ਆਈ।
ਉਹ ਵੀ ਪ੍ਰਾਈਵੇਟ ਲੈ ਕੇ ਚੱਲੇ ਆ। ਐਂਬੂਲੈਂਸ ਵੀ ਪ੍ਰਾਈਵੇਟ ਲੈ ਕੇ ਚੱਲੇ ਆ।
ਇੱਥੇ ਇਲਾਜ ਦੇ ਦਸ ਦਸ ਲੱਖ ਦੇ ਦਾਅਵੇ ਕਰਦੇ ਨੇ, ਕਰ ਲਓ ਦਸ ਦਸ ਲੱਖ ਦੇ। ਆਹ ਪ੍ਰਾਈਵੇਟ ਐਂਬੂਲੈਂਸ ਲੈ ਕੇ ਜਾਵਾਂਗੇ ਅਸੀਂ ਹੁਣ।
ਆਈ ਨਹੀਂ ਰੇ।
ਆਏ ਵੀ ਲੈ ਮੜੇ।
ਛੇ ਵਜੇ ਤੋਂ ਆ ਕੇ ਖੜਦੇ ਰਹੇ ਆ, ਤਿੰਨ ਵਜੇ ਤੱਕ ਇੱਥੇ ਖੜਦੇ ਰਹੇ ਆ। ਇੰਨਾ ਸਾਤੋਂ ਤਿੰਨ ਤਿੰਨ ਹਜ਼ਾਰ ਵਾਲੀਆਂ, ਪੱਚੀ ਪੱਚੀ ਸੌ ਵਾਲੀਆਂ ਇਹਨਾਂ ਨੇ ਕਰਵਾਈਆਂ ਨੇ। ਹੁਣ ਆ ਕੇ ਕਹਿੰਦੇ ਕਹਿੰਦੇ ਬੱਤੀ ਵਾਧੂ ਇਹਨਾਂ ਦੀ ਬੱਚੀਆਂ ਬੜੇ ਖਾ ਲਿਆ।
ਹੁਣ ਆ ਕੇ ਕਹਿੰਦੇ ਕੇਸ।
ਦਸ ਦਸ ਲੱਖ ਦੇ ਫ੍ਰੀ ਟ੍ਰੀਟਮੈਂਟ ਕਰਦੇ ਨੇ, ਇੱਥੇ ਦੇਖ ਲਓ ਫ੍ਰੀ ਟ੍ਰੀਟਮੈਂਟ। ਆਹ ਡਿਲੀਵਰੀ ਨਹੀਂ ਹੋ ਰਹੀ ਇੱਕ ਸਿਵਲ ਹਸਪੀਟਲ ਕੋਲੋਂ, ਡਿਲੀਵਰੀ ਨਹੀਂ ਹੋ ਰਹੀ ਸਿਵਲ, ਲੱਖ ਲਾਹਨਤਾਂ ਨੇ ਸਿਵਲ ਸਿਵਲ ਹਸਪੀਟਲ ਤੇ, ਡਿਲੀਵਰੀ ਨਹੀਂ ਹੁੰਦੀ ਇੱਕ ਇੱਕ ਡਿਲੀਵਰੀ ਨਹੀਂ ਹੁੰਦੀ ਇੱਥੇ।
ਮੈਂ ਜਰਾ ਮੈਂ ਟਾਈਮ ਕਮਾਉਣੀ ਆ ਕਰਨੀ ਬੋਲੇ ਰੋ।
ਸਾਲੇ ਇਹੋ ਜਿਹੇ ਲੀਡਰਾਂ ਦੇ ਲੱਖ ਲਾਹਨਤਾਂ ਨੇ।
ਵੀਡੀਓ ਬਣਾਏ ਰਹੇ,
ਡਿਲੀਵਰੀ ਹੁੰਦੀ ਇੱਥੇ।
ਵਧੀਆ ਬਣਾਏ ਕਰੋ ਫਿਰ।
ਵੀਡੀਓ ਬਣਾਏ ਰਹੇ ਤਾਂ ਬੋਲੇ ਆ।
ਨਹੀਂ ਤੇ ਅੱਗੇ ਤੁਹਾਡੀ ਕਿਤੋਂ ਕਰਨੀ ਹੈ, ਫਿਰ ਕਰ ਦਿਓ ਆਪੇ ਗੱਲ, ਫਿਰ ਕਰ ਨਹੀਂ ਆਉਂਦਾ ਮੈਂ।
ਹੱਥ ਅੰਦਰ ਕਰ ਦੋ ਇਹਨਾਂ ਦੀ।
ਮੈਂ ਕਿਹਾ ਬੰਦ ਕਰ ਦੇਣ।
ਬਹੁਤ ਗੰਦਾ ਬਿਹੇਵ ਕਰਦੇ ਨੇ।
ਗਈਆਂ ਹੋਈਆਂ ਨੇ, ਕਹਿੰਦੇ ਤਨਖਾਹ ਵਧਾਉਣ।
ਚੱਲ ਬੈਠੋ ਨਹੀਂ, ਬੈਠ ਲਓ।
ਤਨਖਾਹ ਲੈਣ ਗਈਆਂ ਹੋਈਆਂ ਨੇ, ਪੈਸੇ ਨਹੀਂ ਮਿਲਦੇ, ਰੋਂਦੇ ਪਏ ਨੇ।
ਚੱਲ ਲੱਗ ਪਰੇ, ਫੇਰ ਕੋਈ ਟਾਈਮ
ਬੇੜਾ ਬਹਿ ਜਾ, ਕੁੱਤੇ ਸਾਲੇ ਇਕੱਠੇ ਹੋਏ ਨੇ, ਬੰਦ ਕਰ ਦੇ ਇਹਨੂੰ, ਹਸਪੀਟਲ ਵਿੱਚ ਚੱਲਦਾ ਨਹੀਂ ਤਾਂ।
ਪੁੱਛਦੇ ਨਹੀਂ ਹੈਗੇ।
ਦੋ ਵਾਰੀ ਤਾਂ ਮੈਨੂੰ ਜਵਾਬ ਦੇ ਦਿੱਤਾ।
ਦੇਖੋ, ਜਿਹੜਾ ਇਹ ਪੇਸ਼ੈਂਟ ਕੀ ਕਹਿੰਦੇ ਇੱਥੇ ਚੈੱਕਅਪ ਕਰਵਾਉਂਦਾ ਸੀਗਾ ਤੇ ਉਹਨਾਂ ਵੱਲੋਂ ਕੀ ਕਹਿੰਦੇ ਜਿਹੜਾ ਮੌਕੇ ਤੇ ਆਏ ਤੇ ਜਿਹੜਾ ਐਮਰਜੈਂਸੀ ਮੈਡੀਕਲ ਆਫੀਸਰ ਨੇ ਤੇ ਸਟਾਫ ਨਰਸ ਔਨ ਡਿਊਟੀ ਨੇ ਕੀ ਕਹਿੰਦੇ ਇਹਨੂੰ ਅਸੈਸ ਕੀਤਾ। ਉਹਨਾਂ ਵੱਲੋਂ ਇਹ ਪੇਸ਼ੈਂਟ ਨੂੰ ਕੀ ਕਹਿੰਦੇ ਰੈਫਰ ਕਰਨ ਦੀ ਹਦਾਇਤ ਕੀਤੀ ਗਈ। ਜਿਹੜਾ ਕਿਉਂ ਰੈਫਰ ਕਰਨ ਦੀ ਹਦਾਇਤ ਕੀਤੀ ਗਈ ਕਿ ਵੀ ਜਿਹੜੀ ਡਾਕਟਰ ਕਵਿਤਾ ਸ਼ਰਮਾ ਕੀ ਕਹਿੰਦੇ ਗਾਇਨਾਕੋਲੋਜਿਸਟ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਵੀ ਇਹਨੂੰ ਰੈਫਰ ਕਰ ਦਿੱਤਾ ਜਾਵੇ ਤੇ ਉਹਨਾਂ ਨੇ ਰੈਫਰ ਕਰ ਦਿੱਤਾ। ਤੇ ਜਿਹੜਾ ਹੈਗਾ ਪਰ ਫਿਰ ਉਸ ਤੋਂ ਬਾਅਦ ਚੋਂ ਬਹੁਤ ਜ਼ਿਆਦਾ ਕੀ ਕੀ ਕਹਿੰਦੇ ਮਤਲਬ ਇੱਥੇ ਜਿਹੜਾ ਹੈ ਅ, ਉਹਨਾਂ ਨੂੰ ਸ- ਹੋਇਆ ਕਿ ਵੀ ਅਸੀਂ ਕਿੱਥੇ ਨਹੀਂ ਲੈ ਕੇ ਜਾਣਾ, ਤੁਸੀਂ ਕੀ ਕਹਿੰਦੇ ਇੱਥੇ ਹੀ ਸਾਡਾ ਅਰੇਂਜਮੈਂਟ ਕਰਕੇ ਦਿਓ। ਜਿਸ ਲਈ ਮੈਨੂੰ ਇਹ ਗੱਲ ਪਤਾ ਲੱਗੀ, ਮੈਂ ਸਾਰੀ ਆਪਣੀ ਟੀਮ ਕੀ ਕਹਿੰਦੇ ਐਸ ਮੇਰਾ ਨੈਤਿਕ ਫਰਜ਼ ਕੀ ਕਹਿੰਦੇ being S M O, being a surgeon, ਮੈਂ ਕੀ ਕੀ ਕਹਿੰਦੇ ਆ ਕੇ ਰਾਤ ਨੂੰ ਕੀ ਕਹਿੰਦੇ ਇਹਨਾਂ ਦਾ ਸਰਜਰੀ ਕੀਤਾ। ਸਰਜਰੀਨ ਦੇ ਵਿੱਚ ਕੀ ਕਹਿੰਦੇ ਬੱਚੇ ਦੀ ਜਿਹੜੀ ਉਹ ਵੀ ਕਿਉਂ ਕੀਤਾ, ਕਿਉਂਕਿ ਬੱਚੇ ਦੀ ਪੋਟੀ ਨਿਕਲੀ ਹੋਈ ਸੀ, ਜਿਹਨੂੰ ਅਸੀਂ ਮਿਕੋਨੀਅਮ ਸਟੇਨਡ ਕਹਿੰਦੇ ਹਾਂ। ਮਿਕੋਨੀਅਮ ਸਟੇਨਡ ਵੀ ਇਸ ਤਰ੍ਹਾਂ ਦਾ ਥਿਕ ਮਿਕੋਨੀਅਮ ਸੀਗਾ ਜਿਹੜਾ ਉਹਦੀ ਸਾਰੇ ਲੰਗਸ ਦੇ ਵਿੱਚ ਕੀ ਕਹਿੰਦੇ ਗਿਆ ਹੋਇਆ ਸੀ। ਮੌਕੇ ਤੇ ਪੀਡੀਆਟ੍ਰੀਸ਼ੀਅਨ ਸੱਦਿਆ ਗਿਆ, ਮੌ- ਮਤਲਬ ਉਹ ਅਵੇਲੇਬਲ ਸੀਗੇ ਜਿਸ ਵੇਲੇ ਕੀ ਕਹਿੰਦੇ ਆਪਾਂ ਸਰਜਰੀ ਕੀਤੀ ਆ। ਉਹਨਾਂ ਨੇ ਅੱਛੇ ਤਰੀਕੇ ਦੇ ਨਾਲ ਉਹਨੂੰ ਰਿਵਾਈਵ ਕੀਤਾ ਬੱਚੇ ਨੂੰ ਔਰ ਉਹਨੂੰ ਇੰਟਿਊਬੇਟ ਕਰਕੇ ਵੱਡੇ ਹਸਪੀਟਲ ਦੇ ਵਿੱਚ ਰਜਿੰਦਰਾ ਹਸਪੀਟਲ ਵਿਖੇ ਭੇਜਿਆ ਗਿਆ, ਜਿੱਥੇ ਨਿੱਕੂ ਦਾ ਅਰੇਂਜਮੈਂਟ ਹੁੰਦਾ, ਨਿਓਨੇਟਲ ਆਈਸੀਯੂ।
ਗਾਇਨੋਕੋਲੋਜਿਸਟ ਹੈ ਨਹੀਂ, ਕੀ ਕੀ ਛੁੱਟੀ ਤੇ ਸੀ ਜਾਂ ਬਿਨਾਂ ਸੇ ਕਹਿੰਦੇ ਕਿ ਘਰ ਦੇ?
ਦੇਖੋ, ਗਾਇਨਾਕੋਲੋਜਿਸਟ ਕਵਿਤਾ ਸ਼ਰਮਾ ਮੇਰੇ ਤੋਂ ਕੋਈ ਛੁੱਟੀ ਲੈ ਕੇ ਨਹੀਂ ਗਏ ਔਰ ਕੋਈ ਮੇਰੇ ਤੋਂ ਸਟੇਸ਼ਨ ਛੱਡਣ ਦੀ ਉਹਨਾਂ ਵੱਲੋਂ ਕੀ ਕਹਿੰਦੇ ਉਹਨਾਂ ਨੇ ਸਟੇਸ਼ਨ ਨਹੀਂ ਛੱਡਣ ਦੀ ਮੈਨੂੰ ਕੋਈ ਅਨੁਮਤੀ ਲਿੱਤੀ ਕਿ ਵੀ ਮੈਂ ਸਟੇਸ਼ਨ ਛੱਡਣਾ। ਮੈਂ ਉਹਨਾਂ ਨੂੰ ਕਾਲ ਕੀਤੀ ਸੀਗੀ, ਈਵਨ ਈਐਮਓ ਨੇ ਵੀ ਕੀ ਕਹਿੰਦੇ ਕਈ ਵਾਰੀ ਉਹਨਾਂ ਨੂੰ ਕਾਲ ਕੀਤੀ, ਪਰ ਉਹਨਾਂ ਵੱਲੋਂ ਇਹੀ ਸੀ ਪੇਸ਼ੈਂਟ ਨੂੰ ਤੁਸੀਂ ਰੈਫਰ ਕਰ ਦਿਓ। ਇਹ ਉਹਨਾਂ ਦਾ ਫਰਜ਼ ਬਣਦਾ ਕਿ ਵੀ ਆ ਕੇ ਕੀ ਕਹਿੰਦੇ ਮਰੀਜ਼ ਦੇਖਣ ਔਰ ਮਰੀਜ਼ ਦੇਖ ਕੇ ਫਿਰ ਤੁਸੀਂ ਬਣਦਾ ਕੀ ਕਹਿੰਦੇ ਰੈਫਰ ਹੈ ਤੇ ਤੁਸੀਂ ਕਰੋ। ਮਰੀਜ਼ ਦੇ ਰਿਸ਼ਤੇਦਾਰ ਇਸ ਗੱਲ ਨੂੰ ਕੀ ਕਹਿੰਦੇ ਜਿਹੜਾ ਬਿਲਕੁਲ ਵੀ ਤਿਆਰ ਨਹੀਂ ਸੀ ਕਿ ਵੀ ਅਸੀਂ ਪੇਸ਼ੈਂਟ ਇੱਥੋਂ ਲੈ ਕੇ ਜਾਈਏ, ਅਸੀਂ ਨੌ ਮਹੀਨੇ ਇੱਥੇ ਚੈੱਕ ਕਰਾਇਆ, ਸਾਡਾ ਸਰਜਰੀ ਇੱਥੇ ਕਰਾਓ। ਔਰ ਮੈਂ ਆਪਣੀ ਕੀ ਕਹਿੰਦੇ ਰਿਸਪੌਂਸਿਬਿਲਟੀ ਸਮਝ ਕੇ ਇਹਨੂੰ ਜਿਹੜਾ ਹੈਗਾ ਆ ਕੇ ਫਿਰ ਕੀ ਕਹਿੰਦੇ, ਕਿਉਂਕਿ ਗਾਇਨਾਕੋਲੋਜਿਸਟ ਆਈ ਨਹੀਂ ਤੇ ਦੂਸਰੀ ਗਾਇਨਾਕੋਲੋਜਿਸਟ ਡਾਕਟਰ ਗਰਿਮਾ ਉਹ ਕੀ ਕਹਿੰਦੇ ਬੈੱਡ ਰੈਸਟ ਤੇ ਹੈ, ਉਹਦੇ ਵੱਲੋਂ ਕੀ ਕੀ ਕਹਿੰਦੇ ਦੋ ਮਹੀਨੇ ਦੀ ਛੁੱਟੀ ਤੇ ਚੱਲ ਰਿਹਾ। ਅੱਛਾ, ਹੁਣ ਗੱਲ ਇਹ ਹੈ ਕਿ ਵੀ ਮੇਰੇ ਵੱਲੋਂ ਬਣਦੀ ਕਾਰਵਾਈ ਦੇ ਤੌਰ ਤੇ ਉਹਨਾਂ ਦੀ ਕੀ ਕਹਿੰਦੇ ਜਵਾਬ ਤਲਬੀ ਕੱਢ ਦਿੱਤੀ ਗਈ ਹੈ ਕਿ ਵੀ ਉਹ ਮੌਕੇ ਤੇ ਆ ਕੇ ਕਿਉਂ ਨਹੀਂ ਪੇਸ਼ੈਂਟ ਦੇਖਿਆ, ਜਿਸ ਵੇਲੇ ਕਿ ਇੰਨਾ ਕੀ ਕੀ ਕਹਿੰਦੇ ਜਿਹੜਾ ਹੈਗਾ ਮਤਲਬ ਹੱਲਾ ਹੋ ਰਿਹਾ ਸੀ ਕੀ ਕਹਿੰਦੇ ਹਸਪੀਟਲ ਦੇ ਵਿੱਚ ਕਿ ਵੀ ਕੀ ਕਹਿੰਦੇ ਜਿਹੜਾ ਹੈਗਾ ਸਾਨੂੰ ਅ, ਕਿਉਂ ਕਿਉਂ ਰੈਫਰ ਕੀਤਾ ਜਾ ਰਿਹਾ।